ਰਾਜਸਥਾਨ 'ਚ ਪੈ ਰਹੀ ਅੱਤ ਦੀ ਗਰਮੀ ਕਾਰਨ ਅਜਮੇਰ ਪ੍ਰਸ਼ਾਸਨ ਨੇ ਬੇਜ਼ੁਬਾਨ ਪਸ਼ੂਆਂ ਤੇ ਤਰਸ ਦਿਖਾਉਂਦੇ ਹੋਏ ਦੁਪਹਿਰ ਦੇ ਸਮੇਂ 'ਚ ਭਾਰ ਢੋਣ ਵਾਲੇ ਪਸ਼ੂਆਂ ਦੇ ਇਸਤੇਮਾਲ ਤੇ ਪਾਬੰਦੀ ਲਗਾ ਦਿੱਤੀ ਹੈ। ਅਜਮੇਰ ਦੇ ਜ਼ਿਲ੍ਹਾ ਮੈਜਿਸਟ੍ਰੇਟ ਡਾਕਟਰ ਭਾਰਤੀ ਦੀਕਸ਼ਿਤ ਨੇ ਦੱਸਿਆ ਕਿ ਊਂਠ, ਘੋੜਾ, ਖੱਚਰ, ਪੋਨੀ, ਬਲਦ, ਪਾੜਾ ਅਤੇ ਗਧਾ ਆਦਿ ਜਾਨਵਰਾਂ ਨੂੰ ਕੁਝ ਪਸ਼ੂ ਮਾਲਕ ਅੱਤ ਦੀ ਗਰਮੀ ਵਿੱਚ ਵੀ ਭਾਰ ਚੁੱਕਣ ਲਈ ਵਰਤਦੇ ਨੇ। ਇਹਨਾਂ ਪਸ਼ੂਆਂ ਦੇ ਅੱਤ ਦੀ ਗਰਮੀ ਵਿੱਚ ਵਰਤੇ ਜਾਣ ਕਾਰਨ ਬਿਮਾਰ ਹੋਣ, ਲੂ ਲੱਗਣ ਦੀ ਸੰਭਾਵਨਾ ਬਹੁਤ ਵੱਧ ਜਾਂਦੀ ਹੈ। ਇਹ ਜਾਨਵਰਾਂ ਲਈ ਬੇਰਹਿਮੀ ਦੀ ਸ਼੍ਰੇਣੀ ਵਿੱਚ ਆਉਂਦਾ ਹੈ। ਉਹਨਾਂ ਦੱਸਿਆ ਕਿ ਪਸ਼ੂਆਂ ਨਾਲ ਬੇਰਹਿਮੀ ਨੂੰ ਰੋਕਣ, ਪਸ਼ੂਆਂ ਦੀ ਸਿਹਤ ਦੀ ਸੁਰੱਖਿਆ ਅਤੇ ਪਸ਼ੂਆਂ ਦੀ ਬਿਮਾਰੀਆਂ ਦੀ ਫੈਲਾਅ ਅਤੇ ਮਨੁੱਖੀ ਰਵੱਈਏ ਅਤੇ ਪਸ਼ੂਆਂ ਪ੍ਰਤੀ ਹਮਦਰਦੀ ਦੀ ਭਾਵਨਾ ਦੇ ਮੱਦੇਨਜ਼ਰ ਊਂਠ, ਘੋੜਾ, ਖੱਚਰ, ਪੋਨੀ, ਬਲਦ, ਪਾੜਾ ਅਤੇ ਗਧਾ ਆਦਿ ਜਾਨਵਰਾਂ ਨੂੰ ਅੱਤ ਦੀ ਗਰਮੀ ਤੋਂ ਸੁਰੱਖਿਅਤ ਅਤੇ ਉੱਚ ਤਾਪਮਾਨ ਦੇ ਸਮੇਂ ਦੌਰਾਨ ਸਵੇਰੇ ਗਿਆਰਾਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਮਾਲ ਢੋਣ ਦੇ ਕੰਮ ਲਈ ਵਾਹਨ ਦੀ ਵਰਤੋਂ ਕਰਨ ਤੇ ਪਾਬੰਦੀ ਹੋਵੇਗੀ।